ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਬੈਠੇ ਹਾਂ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਵਰਸੋਈ ਗਈ ਆਨੰਦਾਂ ਦੀ ਪੁਰੀ ਦੇ ਵਿੱਚ ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਦੇ ਮੌਕੇ ਤੇ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਨੇ। ਅਨੰਦਪੁਰ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਸ਼ਵ ਦੇ ਵਿੱਚ ਇੱਕ ਵੱਖਰਾ ਸਥਾਨ ਅਨੰਦਪੁਰ ਸਾਹਿਬ ਦਾ ਹੈ। ਖਾਲਸਾ ਪੰਥ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਹੈ, ਪਰੰਤੂ ਅਜੇ ਤੱਕ ਅਨੰਦਪੁਰ ਸਾਹਿਬ ਨੂੰ ਕਿਸੇ ਵੀ ਸਰਕਾਰ ਦੇ ਵੱਲੋਂ ਜ਼ਿਲ੍ਹਾ ਘੋਸ਼ਿਤ ਨਹੀਂ ਕੀਤਾ ਗਿਆ ਤੇ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਦੀ ਮੰਗ ਖਾਸ ਤੌਰ ਤੇ ਰਹੀ ਹੈ ਕਿ ਅਨੰਦਪੁਰ ਸਾਹਿਬ ਨੂੰ ਵਿਸ਼ਵ ਨਕਸ਼ੇ ਦੇ ਉੱਪਰ ਲਿਆਉਣ ਦੇ ਲਈ ਇਸ ਨੂੰ ਸਰਕਾਰ ਦੇ ਵੱਲੋਂ ਜ਼ਿਲ੍ਹਾ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ। ਤਮਾਮ ਸਰਕਾਰਾਂ ਆਈਆਂ, ਤਮਾਮ ਸਰਕਾਰਾਂ ਗਈਆਂ, ਪਰੰਤੂ ਕਿਸੇ ਦੇ ਵੱਲੋਂ ਵੀ ਇਸ ਪਾਸੇ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ। ਪਰੰਤੂ ਹੁਣ ਜਦੋਂ ਸ਼ਹੀਦੀ ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ, ਸਰਕਾਰ ਦੇ ਵੱਲੋਂ ਪ੍ਰੋਗਰਾਮ ਉਲੀਕੇ ਗਏ ਨੇ, ਇਹ ਮੰਗ ਜਿਹੜੀ ਇੱਕ ਵਾਰ ਫੇਰ ਜ਼ੋਰ ਫੜਦੀ ਜਾ ਰਹੀ ਹੈ ਤੇ ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਖਾਸ ਮਹਿਮਾਨ ਮੌਜੂਦ ਨੇ। ਅ, ਤੁਹਾਨੂੰ ਦੱਸ ਦਈਏ, ਮੇਰੇ ਨਾਲ ਵਾਤਾਵਰਣ ਪ੍ਰੇਮੀ, ਉੱਘੇ ਕਾਂਗਰਸੀ ਤੇ ਖਾਸ ਤੌਰ ਤੇ ਗੁਰੂ ਗੋਬਿੰਦ ਸਿੰਘ ਸਪੋਰਟਸ ਤੇ ਕਲਚਰਲ ਕਲੱਬ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਹਕੀਮ ਹਰਮਿੰਦਰਪਾਲ ਸਿੰਘ ਜੀ ਮੌਜੂਦ ਨੇ। ਬੜਾ ਲੰਬਾ ਉਹਨਾਂ ਦਾ ਤਜਰਬਾ ਹੈ ਅਨੰਦਪੁਰ ਸਾਹਿਬ ਦੇ, ਤਮਾਮ ਉਹਨਾਂ ਨੇ ਰੰਗ ਬਦਲਦੇ ਸਰੂਪ ਜਿਹੜੇ ਦੇਖੇ ਨੇ। ਅ, ਉਮਰ ਦਰਾਜ਼ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਇੱਕ ਵਾਰ ਜਿਹੜੀ ਫੇਰ ਉੱਠਦੀ ਹੈ। ਤੁਸੀਂ ਬਹੁਤ ਸਮਾਂ ਪਹਿਲਾਂ ਮੰਗ ਕਰਦੇ ਰਹੇ, ਲਗਾਤਾਰ ਸਰਕਾਰਾਂ ਆਈਆਂ, ਤੁਸੀਂ ਬਹੁਤ ਸਾਰੀਆਂ ਸਰਕਾਰਾਂ ਦੇਖੀਆਂ। ਕੀ ਕਹਿਣਾ ਚਾਹੋਗੇ, ਜਦੋਂ ਸਾਢੇ ਤਿੰਨ ਸੌ ਸਾਲਾਂ ਜਦੋਂ ਅ, ਮਨਾਇਆ ਜਾ ਰਿਹਾ, ਸ਼ਹੀਦੀ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਨੇ, ਲੱਗਦਾ ਹੈ ਕਿ ਢੁਕਵਾਂ ਸਮਾਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਸੰਨ ਉੱਨੀ ਸੌ ਤਰਾਨਵੇਂ ਚ ਸਰ ਬਲਬੀਰ ਸਿੰਘ ਚਾਨਾ ਹੁੰਦੇ ਸੀ ਸਾਡੇ, ਉਹਨਾਂ ਨੇ ਯੂਥ ਕਾਂਗਰਸ ਵੱਲੋਂ ਮਤਾ ਪਾਇਆ ਸੀ, ਉਸ 'ਚ ਮੇਰੇ ਵੀ ਦਸਤਖਤ ਹੈਗੇ ਆ ਵੀ ਜ਼ਿਲ੍ਹਾ ਬਣਨਾ ਚਾਹੀਦਾ।
ਜੀ।
ਇਸ ਅਨੰਦਪੁਰ ਵਾਸਤੇ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਜੈਲ ਸਿੰਘ ਹੋਰੀ ਬਹੁਤ ਵੱਡੀ ਦੇਣ ਹੈ ਅਨੰਦਪੁਰ ਸਾਹਿਬ ਵਾਸਤੇ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਬਹੁਤ ਵੱਡੀ ਦੇਣ ਹੈ। ਤੇ ਹੁਣ ਉਹ ਉਹ ਤੋਂ ਬਾਅਦ ਸਾਡੇ ਸਾਬਕਾ ਸਪੀਕਰ ਨੇ ਇੱਕ ਸੌ ਚਾਰ ਕਰੋੜ ਰੁਪਈਆ ਇਹਦੀ ਡਿਵੈਲਪਮੈਂਟ ਦੇ ਵਾਸਤੇ ਲਾਇਆ ਅਨੰਦਪੁਰ ਦੀ ਵਾਸਤੇ। ਹਰ ਇੱਕ ਨੇ ਆਪਣੇ ਆਪਣੇ ਟਾਈਮ ਤੇ ਤਿੰਨਾਂ ਨੇ ਕੰਮ ਕੀਤੇ ਆ। ਮੈਂ ਹੁਣ ਹਰਜੋਤ ਸਿੰਘ ਬੈਂਸ ਨੂੰ ਬੇਨਤੀ ਕਰੂੰਗਾ ਕਿ ਅਸ਼ੀਰਵਾਦ ਪ੍ਰਾਪਤ ਕਰੋ ਬਾਬਾ ਤੇਗ ਬਹਾਦਰ ਦੀ, ਦਸ਼ਮ ਪਾਤਸ਼ਾਹ ਦੀ, ਮੁੱਖ ਮੰਤਰੀ ਜੀ ਨਾਲ ਗੱਲ ਕਰੋ। ਮੈਂ ਰਾਣਾ ਸ- ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੂੰ ਵੀ ਬੇਨਤੀ ਕਰਦਾ ਕਿ ਉਹ ਮੁੱਖ ਮੰਤਰੀ ਜੀ ਨਾਲ ਇਹ ਮਾਮਲਾ ਉਠਾਉਣ, ਦਬਾਅ ਬਣਾਉਣ, ਤਾਂ ਜੋ ਅ- ਅਸ਼ੀਰਵਾਦ ਤੁਸੀਂ ਵੀ ਪ੍ਰਾਪਤ ਕਰੋ ਸਾਰੇ ਜਣੇ ਰਲ ਕੇ, ਕਿਉਂਕਿ ਵੈ- ਵੈਟੀਕਨ ਜਿਹੜਾ ਸਿਟੀ ਹੈ, ਉਹਨੂੰ ਦੇਸ਼ ਦਾ ਦਰਜਾ ਮਿਲਿਆ ਕਿ ਆ ਜਿਹੜਾ ਬਾਬਾ ਤੇਗ ਬਹਾਦਰ ਜੀ ਦਾ ਦੇਣ ਹੀ ਬਹੁਤ ਹੈ ਜੀ।
ਜੀ।
ਦਸ਼ਮ ਪਾਤਸ਼ਾਹ ਨੇ ਸਿੱਖੀ ਸਾਜੀ ਹੈ ਤੇ ਮੈਂ ਸਮਝਦਾ ਵੀ ਇਹ ਇਹ ਆਪਣੀ ਅਸ਼ੀਰਵਾਦ ਲੈਣ ਵਾਸਤੇ ਇਹ ਸਾਰੇ ਲੀਡਰ ਕਰਨ, ਤਾਂ ਜੋ ਇਹ ਆਪਣੀ ਅਸ਼ੀਰਵਾਦ ਪ੍ਰਾਪਤ ਕਰ ਸਕੇ, ਸਾਡੇ ਤੇ ਵੀ ਬਾਬਾ ਤੇਗ ਬਹਾਦਰ ਦੀ ਮਿਹਰਬਾਨੀ ਹੋ ਸਕੇ।
ਜੀ।
ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਬੀਤੇ ਦੋ ਤਿੰਨ ਦਿਨ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਆਏ ਸੀ, ਵੱਡੇ ਜਿਹੜੇ ਵਿਕਾਸ ਦੇ ਪ੍ਰੋਜੈਕਟ ਉਹਨਾਂ ਵੱਲੋਂ ਸ਼ੁਰੂ ਕੀਤੇ ਗਏ, ਉਹਨਾਂ ਦੇ ਨਾਲ ਸਾਡੀ ਗੱਲਬਾਤ ਇਸੇ ਮੁੱਦੇ ਤੇ ਹੋਈ। ਅਸੀਂ ਸਵਾਲ ਕੀਤਾ, ਉਹਨਾਂ ਕਿਹਾ ਕਿ ਇਹ ਡਿਸੀਜਨ ਤਾਂ ਕੈਬਨਿਟ ਦੇ ਵਿੱਚ ਹੋਣਾ ਹੈ ਤੇ ਜ਼ਰੂਰ ਇਸ ਦੇ ਬਾਰੇ ਸੋਚਾਂਗੇ, ਪਰੰਤੂ ਅਨੰਦਪੁਰ ਸਾਹਿਬ ਦੇ ਵਿਕਾਸ ਦੇ ਲਈ ਕੋਈ ਪੈਸੇ ਦੀ ਕਮੀ ਨਹੀਂ ਆਏਗੀ। ਤੁਹਾਨੂੰ ਲੱਗਦਾ ਹੈ ਕਿ ਹੁਣ ਜਿੱਥੇ ਵਿਕਾਸ ਦੀ ਵੀ ਲੋੜ ਹੈ, ਉੱਥੇ ਨਾਲ ਦੀ ਨਾਲ ਹੋਰ ਜ਼ਿਆਦਾ ਵਿਕਾਸ ਹੋ ਸਕਦਾ ਹੈ ਜੇਕਰ ਇਸ ਨੂੰ ਜ਼ਿਲ੍ਹਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਜਦੋਂ ਨਵੰਬਰ ਦੇ ਵਿੱਚ ਸੈਸ਼ਨ ਅਨੰਦਪੁਰ ਸਾਹਿਬ ਵਿੱਚ ਬੁਲਾਇਆ ਜਾਣਾ ਹੈ, ਉਦੋਂ ਜਿਹੜਾ ਡਿਕਲੇਅਰ ਕਰਨਾ ਚਾਹੀਦਾ ਜ਼ਿਲ੍ਹਾ?
ਦੇਖੋ, ਗੱਲ ਇਸ ਤਰ੍ਹਾਂ ਹੈ ਨਾ, ਮੈਂ ਇਹ ਸਮਝਦਾ ਵੀ ਭਗਵੰਤ ਸਿੰਘ ਮਾਨ ਨੂੰ ਬਾਬਾ ਤੇਗ ਬਹਾਦਰ ਦੀ ਤੇ ਦਸ਼ਮ ਪਾਤਸ਼ਾਹ ਦੀ ਆਸ਼ੀਰਵਾਦ ਲੈਣੀ ਚਾਹੀਦੀ।
ਜੀ।
ਪੈਸੇ ਤਾਂ ਗਿਆਨੀ ਜੈਲ ਸਿੰਘ ਹੋਰੀ ਬਹੁਤ ਦਿੱਤੇ, ਉਸ ਵੇਲੇ ਅਨੰਦਪੁਰ ਦੀ ਕੋਈ ਐਡੀ ਗੱਲ ਨਹੀਂ ਸੀ।
ਜੀ।
ਸਰ ਪ੍ਰਕਾਸ਼ ਸਿੰਘ ਬਾਦਲ ਹੋਰੀ ਬਹੁਤ ਕੀਤੇ ਆ।
ਹੂੰ।
ਆ ਕੇਪੀ ਨੇ ਵੀ ਇੱਕ ਸੌ ਚਾਰ ਕਰੋੜ ਰੁਪਏ ਇਹਦੇ ਵਾਸਤੇ ਲਾਇਆ। ਇਹ ਆਪਣੀ ਆਸ਼ੀਰਵਾਦ ਲੈਣ, ਹਰਜੋਤ ਵੀ ਹਰਜੋਤ ਸਿੰਘ ਵੀ ਹੋਰੀ ਲੈਣ ਤੇ ਭਗਵੰਤ ਸਿੰਘ ਹੋਰੀ ਵੀ ਆਸ਼ੀਰਵਾਦ ਲੈਣ, ਤਾਂ ਜੋ ਜ਼ਿਲ੍ਹਾ ਬਣ ਜਾਵੇ ਔਰ ਬੜੀ ਮਿਹਰਬਾਨੀ ਹੋਊਗੀ ਇਹਨਾਂ ਦੇ ਇਲਾਕੇ ਤੇ।
ਅੱਛਾ, ਤੁਹਾਨੂੰ ਹਕੀਮ ਜੀ ਲੱਗਦਾ ਹੈ ਕਿ ਜੇਕਰ ਜ਼ਿਲ੍ਹਾ ਬਣਦਾ ਹੈ ਤਾਂ ਜਿੱਥੇ ਨਕਸ਼ੇ ਦੇ ਉੱਪਰ ਉੱਭਰ ਕੇ ਆਊਗਾ ਕਿ ਅਨੰਦਪੁਰ ਸਾਹਿਬ ਜਿਹੜਾ ਹੈ ਉਹ ਇੱਕ ਜ਼ਿਲ੍ਹਾ ਹੈ, ਨਾਲ ਦੀ ਨਾਲ ਲੱਗਦਾ ਹੈ ਕਿ ਜਿਹੜੇ ਇਕਨੋਮਿਕ ਜਿਹੜਾ ਡਿਵੈਲਪਮੈਂਟ ਹੈ ਇਸ ਪੂਰੇ ਖਿੱਤੇ ਦੀ, ਕਿਉਂਕਿ ਕਿਤੇ ਨਾ ਕਿਤੇ ਰੂਰਲ ਏਰੀਆ ਜ਼ਿਆਦਾ ਹੈ, ਆਰਥਿਕ ਤੌਰ ਤੇ ਪਛੜਿਆ ਹੋਇਆ ਇਲਾਕਾ ਵੀ ਇਹਨੂੰ ਕਿਹਾ ਜਾਂਦਾ ਹੈ, ਲੱਗਦਾ ਹੈ ਕਿ ਸੰਭਾਵਨਾਵਾਂ ਜਿਹੜੀਆਂ ਹੋਰ ਵਧਣਗੀਆਂ ਕਿ ਇਕਨੋਮਿਕ ਡਿਵੈਲਪਮੈਂਟ ਇਸ ਇਲਾਕੇ ਦੀ ਹੋਵੇ?
ਦੇਖੋ ਜੀ, ਬਹਿਸ਼ਤ ਬਣ ਜਾਣਾ ਸਾਡਾ ਇਲਾਕਾ, ਬਹੁਤ ਪਛੜਿਆ ਵਾ ਸੀ ਸਾਡਾ। ਚੰਗਰ ਦੇਖ ਲਓ ਤੁਸੀਂ, ਇੱਧਰ ਥੱਲੇ ਦੇਖ ਲਓ, ਬੜੀਆਂ ਮਾਰਾਂ ਹੈ।
ਜੀ।
ਮੈਂ ਸਮਝਦਾ ਜ਼ਿਲ੍ਹਾ ਬਣਨ ਨਾਲ ਬਹੁਤ ਫਰਕ ਪੈਣਾ।
ਹੂੰ। ਇਸ ਤੋਂ ਇਲਾਵਾ ਜੇਕਰ ਮੌਜੂਦਾ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ, ਤੁਹਾਨੂੰ ਲੱਗਦਾ ਕਿ ਡਿਵੈਲਪਮੈਂਟ ਜ਼ਿਲ੍ਹੇ ਦੇ ਨਾਲ ਨਾਲ ਹੋਰ, ਜਿਵੇਂ ਡਾਕਟਰ ਕੰਗ ਦੇ ਨਾਲ ਸਾਡੀ ਕੱਲ ਗੱਲਬਾਤ ਹੋਈ ਕਿ ਏਅਰਪੋਰਟ ਵੀ ਇਸ ਇਲਾਕੇ ਦੇ ਵਿੱਚ ਆਵੇ, ਪੂਰਾ ਹਿਮਾਚਲ ਦਾ ਇੱਕ ਤਰੀਕੇ ਦੇ ਨਾਲ ਇਹ ਪ੍ਰਵੇਸ਼ ਦੁਆਰ ਹੈ, ਹਿਮਾਚਲ ਵਾਲੇ ਲੋਕ ਇੱਥੋਂ ਐਂਟਰ ਕਰਦੇ ਨੇ ਪੰਜਾਬ ਦੇ ਵਿੱਚ ਤੇ ਪੰਜਾਬ ਵਾਲੇ ਲੋਕ ਹਿਮਾਚਲ ਦੇ ਵਿੱਚ ਇੱਥੋਂ ਐਂਟਰ ਕਰਦੇ ਨੇ, ਬੜਾ ਸਟ੍ਰੈਟੇਜਿਕਲੀ ਬੜਾ ਇੰਪੋਰਟੈਂਟ ਜਗ੍ਹਾ ਹੈ।
ਦੇਖੋ, ਹੁਣ ਹਿਮਾਚਲ ਦਾ ਮੁੱਖ ਮੰਤਰੀ ਆਉਂਦੇ ਜੀ, ਇੱਥੇ ਆ ਕੇ ਉਤਰਦੇ।
ਜੀ।
ਜਿੰਨੇ ਜਿੰਨੇ ਵੱਡੇ ਵੀਆਈਪੀ ਆਉਂਦੇ, ਕਿਆ ਨੂੰ ਇਹਦਾ ਜਹਾਜ਼ 'ਚ ਨਹੀਂ ਆਉਂਦੇ, ਹੈਲੀਕਾਪਟਰ 'ਚ ਆਉਂਦੇ ਆ।
ਜੀ।
ਫਿਰ ਜਹਾਜ਼ ਵਾਸਤੇ ਸੌਖਾ ਹੋ ਜਾਣਾ, ਨਾਲੇ ਰਾਤ ਬਰਾਤੇ ਜਦ ਮਰਜ਼ੀ ਚੱਲ ਜਾਣ ਜੀ। ਤੇ ਅਨੰਦਪੁਰ ਵਾਸਤੇ ਤਾਂ ਬਹੁਤ ਜ਼ਰੂਰੀ ਹੈ। ਜਿਹੜੇ ਫੋਰਨ ਦੇ ਬੰਦੇ ਆਉਂਦੇ ਜੀ, ਉਹਨਾਂ ਦੀ ਤਾਂ ਮੰਗ ਹੈ ਬਹੁਤ ਵੱਡੀ। ਉਹ ਅਨੰਦਪੁਰ ਸਾਹਿਬ ਨਾਲ ਜੁੜੇ ਹੋਏ ਆ ਸਾਰੇ, ਸਾਰੀ ਸਿੱਖੀ ਜੁੜੀ ਵੀ ਹੈ, ਸਾਰਾ ਵਿਦੇਸ਼ ਜੁੜਿਆ ਵਾ ਜੀ। ਇਹਨਾਂ ਤਾਂ ਸੌਖਾ ਹੋ ਜਾਊਗਾ ਸਗੋਂ ਜੇ ਏਅਰਪੋਰਟ ਵੀ ਬਣ ਜਾਵੇ।
ਅੱਛਾ, ਕੁਝ ਲੋਕਾਂ ਦੇ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਜ਼ਿਲ੍ਹਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਕਨੋਮਿਕ ਬਰਡਨ ਵੀ ਜਿਹੜਾ ਹੁੰਦਾ ਹੈ। ਇੱਕ ਦੋ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਅਖਬਾਰਾਂ ਨੇ, ਉਹਨਾਂ ਨੇ ਵੀ ਇਹ ਆਨਲਾਈਨ ਅਖਬਾਰਾਂ ਦੇ ਵਿੱਚ ਲਿਖਿਆ ਕਿ ਭਾਰ ਕਿਤੇ ਨਾ ਕਿਤੇ ਵਿੱਤੀ ਬੋਝ ਜਿਹੜਾ ਉਹ ਵਧੇਗਾ। ਲੱਗਦਾ ਤੁਹਾਨੂੰ ਕਿ ਇਹ ਵਿੱਤੀ ਬੋਝ ਜਾਂ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੇ ਸਾਈਡ ਤੇ ਕਰਕੇ ਚੀਜ਼ਾਂ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਵੇਂ ਤੁਸੀਂ ਕਿਹਾ ਕਿ ਆਸ਼ੀਰਵਾਦ ਲੈਣ ਦਾ ਸਮਾਂ ਹੈ ਤੇ ਇਹਦੇ ਨਾਲ ਜਿਹੜਾ ਹੁਣ ਨਵੇਂ ਦੁਆਰ ਖੁੱਲਣਗੇ ਤਰੱਕੀ ਦੇ?
ਨਹੀਂ ਜੀ, ਇਹ ਤਾਂ ਬਹੁਤ ਛੋਟੀ ਗੱਲ ਹੈ ਵੀ ਪੈਸਾ ਲੱਗਣਾ, ਹੋਰ ਲੱਗਣਾ, ਲੱਗਣਾ ਚਾਹੀਦਾ ਸੀਗਾ ਪੈਸਾ।
ਜੀ ਹੂੰ।
ਇਹ ਤਾਂ ਗਿਆਨੀ ਜੈਲ ਸਿੰਘ ਹੋਰੀ ਕਿਹਾ ਤਾ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਾਰਗ ਤੋਰਿਆ ਤਾਂ ਵੀ ਜੇ ਮੇਰੇ ਖਜ਼ਾਨੇ 'ਚ ਇੰਨਾ ਪੈਸਾ ਹੁੰਦਾ ਤਾਂ ਮੈਂ ਹੀਰੇ ਜਵਾਹਰਾਤਾਂ ਨਾਲ ਗੁਰੂ ਗੋਬਿੰਦ ਸਿੰਘ ਮਾਰਗ ਬਣਾਵਾਂ।
ਜੀ।
ਸੋ ਇਹ ਤਾਂ ਆਸ਼ੀਰਵਾਦ ਲੈਣ ਜੀ, ਇਹ ਤਾਂ ਪੈਸੇ ਪੂਸੇ ਵਾਲੀ ਕੋਈ ਗੱਲ ਨਹੀਂ ਹੁੰਦੀ ਜੀ।
ਲੱਗਦਾ ਕਿ ਜਿਹੜਾ ਪੁਰਾਣੀਆਂ ਸਰਕਾਰਾਂ ਕੰਮ ਨਹੀਂ ਕਰ ਪਾਈਆਂ, ਨੋ ਡਾਊਟ ਜਿਵੇਂ ਤੁਸੀਂ ਕਿਹਾ ਗਿਆਨੀ ਜੀ ਦਾ ਨਾਮ ਅਮਰ ਹੈ ਇਸ ਗੱਲ ਨੂੰ ਲੈ ਕੇ ਕਿ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਵੀ ਮੈਨੂੰ ਯਾਦ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਟਾਇਲਟ ਬਲਾਕਸ ਬਣੇ ਨੇ, ਉਹ ਗਿਆਨੀ ਜੀ ਦੀ ਇੱਕ ਦੇਣ ਹੈ, ਜਿਹੜੀ ਪੂਰੇ ਤੁਹਾਨੂੰ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਕਿਤੇ ਇਸ ਤਰ੍ਹਾਂ ਤੁਹਾਨੂੰ ਨਹੀਂ ਮਿਲਦੇ ਪਬਲਿਕ ਟਾਇਲਟ ਜਿਹੜੇ ਇੱਕ ਸ਼ਹਿਰ ਦੇ ਵਿੱਚ ਬਣੇ ਹੋਣ। ਇਸ ਤੋਂ ਇਲਾਵਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਮੌਕੇ ਜਿਹੜਾ ਵੱਡੇ ਕੰਮ ਕਰਾਏ, ਤੁਸੀਂ ਰਾਣਾ ਜੀ ਦਾ ਜ਼ਿਕਰ ਕੀਤਾ ਹੈ। ਸੋ ਤਮਾਮ ਲੀਡਰਾਂ ਦੀ ਜਿਹੜੀ ਕੰਟਰੀਬਿਊਸ਼ਨ ਰਹੀ ਹੈ, ਲੱਗਦਾ ਹੈ ਕਿ ਹੁਣ ਸਰਕਾਰ ਨੂੰ ਵੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਤਾਂ ਜੋ ਜਿੱਥੇ ਖਾਸ ਤੌਰ ਤੇ ਇਹ ਸੇਵਾ ਜਿਹੜੀ ਸਰਕਾਰ ਦੇ ਹਿੱਸੇ ਲੱਗੇ, ਉੱਥੇ ਹੀ ਇਹਨਾਂ ਆਗੂਆਂ ਦੇ ਨਾਮ ਵੀ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਅਮਰ ਹੋਣਗੇ।
ਇਹ ਤਾਂ ਕੁਦਰਤੀ ਗੱਲ ਹੈ ਜੀ। ਹੁਣ ਜੇ ਦੇਖਿਆ ਜਾਵੇ ਵੱਡੇ ਪੱਧਰ ਤੇ ਗਿਆਨੀ ਜੀ ਦਾ ਚੱਲਦਾ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਚੱਲਦਾ, ਰਾਣਾ ਕੇਪੀ ਦਾ ਵੀ ਚੱਲਦਾ ਹੈ।
ਜੀ,
ਮੈਂ ਹਰਜੋਤ ਨੂੰ ਕਹੂੰਗਾ ਤੂੰ ਵੀ ਆਪਣਾ ਆਹੂਤੀ ਪਾ ਲੈ, ਔਰ ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਸ਼ੀਰਵਾਦ ਪ੍ਰਾਪਤ ਕਰੋ, ਔਰ ਜੁਗਾਂ ਜੁਗਾਂਤਰਾਂ ਤੱਕ ਗੱਲ ਰਹਿਣੀ ਹੈ ਸਾਰੀ ਗੱਲ।
ਅੱਛਾ, ਮੇਰਾ ਲਾਸਟ ਸਵਾਲ ਹੈ, ਤੁਸੀਂ ਬਹੁਤ ਸਾਰੇ ਫੇਜ਼ਸ ਅਨੰਦਪੁਰ ਸਾਹਿਬ ਦੇ ਦੇਖੇ, ਗਿਆਨੀ ਜੀ ਦੇ ਨਾਲ ਤੁਸੀਂ ਜੁੜੇ ਰਹੇ, ਸਾਡੀਆਂ ਤਾਂ ਉਮਰਾਂ ਤੋਂ ਪਹਿਲਾਂ, ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ। ਜਿੰਨੀ ਕੁ ਤਬਦੀਲੀ ਅਨੰਦਪੁਰ ਸਾਹਿਬ ਦੇ ਵਿੱਚ ਆਈ ਹੈ, ਡਿਵੈਲਪਮੈਂਟ ਜਿੰਨੀ ਕੁ ਹੋਈ ਹੈ, ਲੱਗਦਾ ਕਿ ਬਹੁਤ ਛੇਤੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਨੀ ਫਾਸਟ ਨਹੀਂ ਹੋ ਪਾਈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਸਿੱਖੀ ਦਾ ਧੁਰਾ ਹੈ, ਵੈਟੀਕਨ ਨੂੰ ਦੇਸ਼ ਦਾ ਦਰਜਾ ਦਿੱਤਾ ਗਿਆ, ਪਰ ਅਨੰਦਪੁਰ ਸਾਹਿਬ ਕਿਤੇ ਨਾ ਕਿਤੇ ਉਸ ਤਰੀਕੇ ਦੀ ਜਿਹੜੀ ਚੇਂਜ ਹੈ ਜਾਂ ਉਸ ਤਰੀਕੇ ਦੀ ਡਿਵੈਲਪਮੈਂਟ ਜਿਹੜੀ ਨਹੀਂ ਦੇਖ ਪਾਇਆ।
ਚਾਨਾ ਜੀ, ਗੱਲ ਇਹ ਹੈ ਵੀ ਸੀਵਰ ਜਿਹੜਾ ਸਿਸਟਮ ਹੈ ਨਾ, ਸੱਤਰ ਚ ਪੈ ਗਿਆ ਸੀ, ਗਿਆਨੀ ਜੈਲ ਸਿੰਘ ਹੋਰੀ ਪਾਏ, ਤੁਸੀਂ ਦੇਖੋ ਕਿੰਨੀ ਡਿਵੈਲਪਮੈਂਟ ਕਰਾਈ ਹੋਊਗੀ।
ਜੀ ਜੀ, ਜੀ ਬਿਲਕੁਲ।
ਸੋ ਇਹ ਡਿਵੈਲਪਮੈਂਟ ਹੋਈ ਤਾਂ ਹੈਗੀ ਬਹੁਤ, ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਕਰਾਈ, ਪਰ ਹੁਣ ਅਜੇ ਬਹੁਤ ਕਮੀਆਂ ਹੈਗੀਆਂ।
ਜੀ ਜੀ
ਜੇ ਜ਼ਿਲ੍ਹਾ ਬਣ ਜੂਗਾ ਤਾਂ ਉਹ ਕਮੀਆਂ ਵੀ ਦੂਰ ਹੋ ਜੂਗੀਆਂ।
ਜੀ। ਸੋ ਬਿਲਕੁਲ ਇਹ ਸਨ ਸੀਨੀਅਰ ਕਾਂਗਰਸੀ ਆਗੂ, ਵਾਤਾਵਰਨ ਪ੍ਰੇਮੀ ਤੇ ਖਾਸ ਤੌਰ ਤੇ ਜਿਹੜਾ ਕਲਚਰਲ ਤੇ sports club Guru Gobind Singh cultural sports club Anandpur Sahib, ਉਹਨਾਂ ਦੇ ਪ੍ਰਧਾਨ ਨੇ। ਇਹਨਾਂ ਨੇ ਅਨੰਦਪੁਰ ਸਾਹਿਬ ਦੇ ਵੱਖ-ਵੱਖ ਬਦਲਦੇ ਜਿਹੜੇ ਰੂਪ ਨੇ ਲੰਬੇ ਸਮੇਂ ਤੋਂ ਦੇਖੇ ਨੇ। ਇੱਕ ਨਾਮਵਰ ਪਰਿਵਾਰ ਹੈ ਇਹਨਾਂ ਦਾ ਤੇ ਇਹਨਾਂ ਦੇ ਵੱਲੋਂ ਵੀ ਅੱਜ ਮੰਗ ਕੀਤੀ ਗਈ ਕਿ ਜੇਕਰ ਅਨੰਦਪੁਰ ਸਾਹਿਬ ਸਿੱਖੀ ਦਾ ਧੁਰਾ ਹੈ ਤਾਂ ਇਸ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ ਤੇ ਇਸ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਦੇ ਵੱਲੋਂ ਜ਼ਿਲ੍ਹਾ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ। ਤੇ ਅੱਜ ਢੁਕਵਾਂ ਸਮਾਂ ਹੈ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸ਼ਤਾਬਦੀਆਂ ਜਿਹੜੀਆਂ ਇਸ ਧਰਤੀ ਦੇ ਉੱਪਰ ਮਨਾਈਆਂ ਜਾ ਰਹੀਆਂ ਨੇ ਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ, ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਕੋਲ ਇਹ ਸਮਾਂ ਹੈ ਕਿ ਅੱਜ ਤਰੱਕੀ ਦੇ ਨਵੇਂ ਰਾਹ ਅਨੰਦਪੁਰ ਸਾਹਿਬ ਦੇ ਲਈ ਜ਼ਿਲ੍ਹਾ ਬਣਾ ਕੇ ਜਿਹੜੇ ਖੋਲ੍ਹੇ ਜਾਣ। ਬੀ ਐਸ ਚਾਨਾ, ਟੀਵੀ ਵੀਹ, ਆਪਣਾ ਚੈਨਲ, ਸ਼੍ਰੀ ਅਨੰਦਪੁਰ ਸਾਹਿਬ।